ਸੋਨੀ ਟੀਵੀ ਦੇ ਸੁਪਰ ਸਟਾਰ ਸਿੰਗਰ ਸੈਸ਼ਨ 3 ਦੇ ਵਿੱਚ ਗੁਰਦਾਸਪੁਰ ਦਾ 13 ਸਾਲਾ ਲੜਕਾ ਮਾਸਟਰ ਆਰਿਅਨ ਬੇਸ਼ੱਕ ਟਰਾਫੀ ਨਹੀਂ ਜਿੱਤ ਪਾਇਆ, ਪਰ ਫਿਰ ਵੀ ਆਪਣੀ ਗਾਇਕੀ ਦੇ ਨਾਲ ਉਸਨੇ ਦੁਨੀਆ ਨੂੰ ਆਪਣਾ ਕਾਇਲ ਬਣਾ ਦਿੱਤਾ ਹੈ। ਫਸਟ ਰਨਰ ਅਪ ਰਹੇ ਆਰਿਅਨ ਦੀ ਗਾਇਕੀ ਦੀ ਤਾਰੀਫ ਮੁਕਾਬਲੇ ਦੇ ਵਿੱਚ ਪਹੁੰਚੇ ਹਰ ਮਸ਼ਹੂਰ ਕਲਾਕਾਰ ਨੇ ਕੀਤੀ। ਕੈਲਾਸ਼ ਖੇਰ ਨੇ ਵੀ ਉਸਦੇ ਗਲੇ ਅਤੇ ਸੁਰਾਂ ਦੀ ਜੰਮ ਕੇ ਤਾਰੀਫ ਕੀਤੀ। ਮਾਲੀ ਹਾਲਤ ਠੀਕ ਨਾ ਹੋਣ ਕਾਰਨ ਸਾਧਨਾਂ ਦੀ ਕਮੀ ਦੇ ਬਾਵਜੂਦ ਆਰਿਅਨ ਆਪਣੀ ਮਿਹਨਤ ਦੀ ਬਦੌਲਤ ਇਸ ਮੁਕਾਮ ਤੇ ਪਹੁੰਚਿਆ ਅਤੇ ਹੁਣ ਇੰਡੀਅਨ ਆਈਡਲ ਦੇ ਵਿੱਚ ਹਿੱਸਾ ਲੈਣ ਦੀ ਤਿਆਰੀ ਕਰ ਰਿਹਾ ਹੈ। ਸੋ ਗੁਰਦਾਸਪੁਰ ਪਹੁੰਚਣ ਤੇ ਆਰਿਅਨ ਦਾ ਸ਼ਹਿਰ ਨਿਵਾਸੀਆਂ ਦੇ ਵੱਲੋਂ ਭਰਪੂਰ ਸਵਾਗਤ ਕੀਤਾ ਗਿਆ। ਪੇਸ਼ ਹੈ ਸਾਡੇ ਪੱਤਰਕਾਰ ਰੋਹਿਤ ਗੁਪਤਾ ਦੀ ਆਰਿਅਨ ਅਤੇ ਉਸ ਦੇ ਪਿਤਾ ਦੇ ਨਾਲ ਆਰਿਅਨ ਦੇ ਗਾਇਕੀ ਦੇ ਸਫਰ ਬਾਰੇ ਹੋਈ ਗੱਲਬਾਤ।
ਹੁਨਰ ਯਾਨੀ ਟੈਲੈਂਟ ਕਹਿੰਦੇ ਨੇ, ਹੁਨਰ ਰੱਬੀ ਹੁੰਦਾ ਹੈ, ਕੁਦਰਤੀ ਹੁੰਦਾ ਹੈ, ਲੇਕਿਨ ਇਹਨੂੰ ਨਿਖਾਰਨ ਲਈ ਰਿਆਜ਼ ਕਰਨਾ ਪੈਂਦਾ ਹੈ, ਮਿਹਨਤ ਕਰਨੀ ਪੈਂਦੀ ਹੈ। ਜਵਾਨੀ ਦੀ ਦਹਿਲੀਜ਼ 'ਚ ਕਦਮ ਰੱਖ ਰਿਹਾ ਆਰਿਅਨ ਐਸਾ ਹੀ ਇੱਕ ਮਿਹਨਤੀ ਲੜਕਾ ਹੈ ਜਿਹਨੇ ਆਪਣੇ ਅੰਦਰ ਦੇ ਹੁਨਰ ਨੂੰ ਨਿਖਾਰਿਆ ਤੇ ਅੱਜ ਉਸ ਮੁਕਾਮ ਤੇ ਪਹੁੰਚਿਆ ਹੈ ਜਿੱਥੇ ਪਹੁੰਚਣਾ ਹਰ ਸਿੰਗਰ ਦਾ ਸੁਪਨਾ ਹੁੰਦਾ ਹੈ। ਸੋਨੀ ਟੀਵੀ ਦੇ ਸੁਪਰ ਸਿੰਗਰ ਸੈਸ਼ਨ 3 ਵਿੱਚ ਫਸਟ ਰਨਰ ਅਪ ਆਰਿਅਨ ਰਿਹਾ ਹੈ ਔਰ 2 ਲੱਖ ਰੁਪਇਆ ਕੈਸ਼ ਤੇ ਟੋਇਟਾ ਦੀ ਇੱਕ ਨਵੀਂ ਗੱਡੀ ਜਿੱਤ ਕੇ ਲਿਆਇਆ। ਆਰਿਅਨ ਸਾਡੇ ਨਾਲ ਮੌਜੂਦ ਹੈ, ਇਹਦੇ ਨਾਲ ਗੱਲ ਕਰਦੇ ਹਾਂ।
ਨਮਸਕਾਰ ਜੀ, ਮੇਰਾ ਨਾਮ ਮਾਸਟਰ ਆਰਿਅਨ ਹੈ।
ਕਿੱਦਾਂ ਦਾ ਸਫ਼ਰ ਰਿਹਾ, ਸ਼ੁਰੂਆਤ ਕਿੱਦਾਂ ਹੋਈ ਤੇ ਕਿੱਦਾਂ ਆਪਣੇ ਅੰਦਰ ਦੇ ਹੁਨਰ ਨੂੰ ਪਹਿਚਾਨਿਆ?
ਜਦੋਂ ਮੈਂ 7-8 ਸਾਲ ਦਾ ਸੀਗਾ ਤੇ ਜਿਹੜੀ ਮਤਲਬ ਟੀਵੀ ਦੀ ਮਤਲਬ ਐਡਸ ਵਗੈਰਾ ਹੁੰਦੀ ਸੀ, ਉਹਨੂੰ ਮੈਂ ਮਿਮਿਕਰੀ ਕਰਦਾ ਸੀ ਤੇ ਉਸ ਤੋਂ ਬਾਅਦ ਮੈਂ ਹਨੂੰਮਾਨ ਚਾਲੀਸਾ ਵੀ ਮੈਂ ਸੁਰ 'ਚ ਬੋਲਦਾ ਸੀ ਪੂਰੀ। ਜਦੋਂ ਪਾਪਾ ਨੇ ਦੇਖਿਆ ਕਿ ਮੈਂ ਸੁਰ 'ਚ ਬੋਲ ਸਕਦਾ ਤੇ ਫਿਰ ਪਾਪਾ ਨੇ ਟਰਾਈ ਕੀਤਾ ਕਿ ਮੈਂ ਗਾਵਾਂ ਤੇ ਪਾਪਾ ਨੇ ਮੈਨੂੰ ਕੋਚਿੰਗ ਦਿੱਤੀ ਤੇ ਇਸ ਲਾਈਨ 'ਚ ਮੈਂ ਪੈ ਗਿਆ।
ਸਟਾਰਟਿੰਗ ਕੋਚਿੰਗ ਪਾਪਾ ਕੋਲੋਂ ਮਿਲੀ ਹੈ, ਮਤਲਬ ਪਾਪਾ ਹੀ ਗੁਰੂ ਰਹੇ ਹੈ ਸ਼ੁਰੂ ਤੇ। ਇੱਥੋਂ ਤੱਕ ਪੁੱਜਣ ਤੇ ਕਿੰਨੀਆਂ ਪ੍ਰੋਬਲਮ ਆਈਆਂ ਅੱਗੋਂ?
ਇੱਥੋਂ ਤੱਕ ਪਹੁੰਚਣ 'ਤੇ ਅਸੀਂ 3-4 ਵਾਰ ਟਰਾਈ ਕਰ ਲਿਆ। ਪਹਿਲੇ ਅਸੀਂ ਦੂਸਰੇ ਸ਼ੋਅ 'ਚ ਆਏ ਸੀਗੇ ਵੋਇਸ ਆਫ ਪੰਜਾਬ 'ਚ, ਫਿਰ ਅਸੀਂ ਸਾਰੇਗਾਮਾ ਪਾ 'ਚ ਬਹੁਤ ਸਾਰੇ ਅਸੀਂ ਸ਼ੋਜ਼ ਵਗੈਰਾ ਕੀਤੇ ਹੈ, ਮਤਲਬ ਬਹੁਤ ਸਾਰੀ ਅਸੀਂ ਠੋਕਰਾਂ ਖਾਧੀਆਂ ਨੇ, ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਹੈ, ਧੱਕੇ ਵੀ ਖਾਧੇ ਨੇ ਟ੍ਰੇਨਾਂ 'ਚ 36-36 ਘੰਟੇ ਦਾ ਮਤਲਬ ਸਫ਼ਰ ਕਰਕੇ ਤੇ ਬਹੁਤ ਮਿਹਨਤ ਕੀਤੀ ਤੇ ਉਹ ਮਿਹਨਤ ਦਾ ਫਲ ਅੱਜ ਮਿਲਿਆ ਸਾਨੂੰ।
ਦੇਖਿਆ ਤੁਹਾਡਾ ਘਰ ਦਾ ਮਾਹੌਲ ਵੀ ਇੱਦਾਂ ਦਾ ਰਿਹਾ ਹੈ, ਸਰਕਮਸਟੈਂਸਿਸ ਇੱਦਾਂ ਦੇ ਸੀ ਕਿ ਜ਼ਿਆਦਾ ਫੈਸਿਲਿਟੀਜ਼ ਨਹੀਂ ਹੈਗੀਆਂ, ਫਿਰ ਵੀ ਕੋਈ ਔਕੜ, ਕੋਈ ਮੁਸ਼ਕਿਲ?
ਸਾਨੂੰ ਮੁਸ਼ਕਿਲ ਤਾਂ ਬਹੁਤ ਆਈਆਂ ਨੇ, ਮਤਲਬ ਬੈਕਗਰਾਊਂਡ ਇੰਨੀ ਮਤਲਬ ਸੌਖੀ ਨਹੀਂ ਹੈਗੀ ਸਾਡੀ, ਇੰਨੇ ਅਸੀਂ ਮਤਲਬ ਸੌਖੇ ਨਹੀਂ ਆ, ਨੋਰਮਲ ਆ, ਮਿਡਲ ਕਲਾਸ ਅਸੀਂ ਮਤਲਬ ਜੀ।
ਕੰਪੀਟੀਸ਼ਨ ਤੱਕ ਕਿੱਦਾਂ ਪਹੁੰਚੇ ਹੋ, ਸੁਪਰਸਟਾਰ 3 ਤੱਕ?
ਸੁਪਰ ਸਟਾਰ ਸਿੰਗਰ ਸੀਜ਼ਨ 3 ਦੇ ਜਿਹੜੇ ਮਤਲਬ ਆਡੀਸ਼ਨ ਸੀ ਬਹੁਤ ਸੀਗੇ, 7-8 ਆਡੀਸ਼ਨ ਸੀਗੇ ਘੱਟੋ ਘੱਟ, ਜਿਨ੍ਹਾਂ 'ਚੋਂ ਮਤਲਬ ਬਹੁਤ ਸਾਰੇ ਆਏ ਸੀਗੇ, 10,000 ਬੱਚਾ ਆਇਆ ਹੋਣਾ ਘੱਟੋ ਘੱਟ, ਉਹਨਾਂ ਨੂੰ ਮਤਲਬ ਪਿੱਛੇ ਛੱਡ ਕੇ ਮੈਂ ਅੱਗੇ ਆਇਆ।
ਵੱਡੇ ਵੱਡੇ ਸਿੰਗਰਾਂ ਨਾਲ ਗਾਇਆ, ਕੈਲਾਸ਼ ਖੇਰ ਵਰਗੇ ਸਿੰਗਰ ਨਾਲ, ਸੁਪਨਾ ਹੁੰਦਾ ਵੱਡੇ ਸਿੰਗਰ ਨਾਲ ਗਾਉਣ ਦਾ, ਕਿੱਦਾਂ ਦੀ ਫੀਲਿੰਗਸ ਆਈ ਉਸ ਵੇਲੇ?
ਮੇਰਾ ਸੁਪਨਾ ਸੀਗਾ ਕਿ ਮੈਂ ਉਹਨਾਂ ਨੂੰ ਮਿਲਾਂ। ਬਹੁਤ ਮਤਲਬ ਸਾਰੇ ਐਕਟਰਾਂ ਨੂੰ ਜਿੱਦੋਂ ਮਤਲਬ ਜਿਨ੍ਹਾਂ ਨੂੰ ਅਸੀਂ ਟੀਵੀ 'ਚ ਦੇਖਦੇ ਸੀਗੇ, ਉਹ ਮਤਲਬ ਸਾਨੂੰ ਸੱਚੀ 'ਚ ਦਿਖ ਰਹੇ ਨੇ, ਗਾ ਰਹੇ ਨੇ ਸਾਡੇ ਨਾਲ ਤੇ ਬਹੁਤ ਅੱਛਾ ਲੱਗ ਰਿਹਾ ਹੈ, ਮਤਲਬ ਬਹੁਤ ਖੁਸ਼ੀ ਵਾਲਾ ਮਤਲਬ ਸੁਪਨਾ ਪੂਰਾ ਹੋ ਗਿਆ ਇੱਦਾਂ ਲੱਗਦਾ।
ਪੜ੍ਹਦੇ ਵੀ ਹੋ ਤੁਸੀਂ, ਪੜ੍ਹਾਈ ਤੇ ਕੋਈ ਇਫੈਕਟ ਪਿਆ ਇਹਦਾ?
ਪੜ੍ਹਾਈ 'ਤੇ ਇਫੈਕਟ ਨਹੀਂ ਕੋਈ ਪਿਆ। ਮਤਲਬ ਮੈਂ ਇਹ ਨਹੀਂ ਕਹਿੰਦਾ ਕਿ Singing ਹੀ ਕਰੋ, ਇਕੱਲੀ Singing ਨਹੀਂ ਕਰਨੀ, ਮਤਲਬ Singing ਵੀ ਕਰੋ, ਪਰ ਉਹਦੇ ਨਾਲ ਪੜ੍ਹਾਈ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਪੜ੍ਹਾਈ ਨਾਲ ਮਤਲਬ ਡਿਗਰੀਜ਼ ਵਗੈਰਾ ਹਾਸਿਲ ਹੁੰਦੀਆਂ ਨੇ, ਇਸ ਲਈ ਸਾਨੂੰ ਪੜ੍ਹਾਈ ਵੀ ਕਰਨੀ ਚਾਹੀਦੀ ਹੈ।
ਅੱਗੋਂ ਕੀ ਏਮ ਰੱਖਿਆ, ਕੀ ਸੋਚਿਆ?
ਅੱਗੋਂ ਇਹ ਵੀ ਏਮ ਰੱਖਿਆ ਹੈ ਕਿ ਥੋੜ੍ਹਾ ਵੱਡਾ ਹੋਵਾਂਗਾ, ਪੜ੍ਹਾਈ ਤਾਂ ਜਾਰੀ ਰਹੇਗੀ, ਇੰਡੀਅਨ ਆਈਡਲ 'ਚ ਵੀ ਕੋਸ਼ਿਸ਼ ਕਰਾਂਗਾ ਜਾਣ ਦੀ। ਜਿੱਦਾਂ ਮਤਲਬ ਸੁਪਰ ਸਟਾਰ ਸਿੰਗਰ 3 'ਚ ਜਾਣ ਦੀ ਕੋਸ਼ਿਸ਼ ਸੀਗੀ, ਹੁਣ ਇੰਡੀਅਨ ਆਈਡਲ 'ਚ ਵੀ ਜਾਣ ਦੀ ਕੋਸ਼ਿਸ਼ ਕਰਾਂਗਾ।
ਫਿਲਮ ਇੰਡਸਟਰੀ ਸੁਪਨਾ ਹੁੰਦਾ ਹਰ ਸਿੰਗਰ ਦਾ, ਹੁਣ ਤੇ ਕਾਫੀ ਨੇਮ ਤੇ ਫੇਮ ਹੋ ਗਿਆ ਹੈ।
ਮਤਲਬ ਮੈਂ ਇਹ ਨਹੀਂ ਕਹਿੰਦਾ ਕਿ ਮੇਰੇ ਵਿੱਚ ਥੋੜ੍ਹਾ ਐਟੀਟਿਊਡ ਆਉਂਦਾ, ਹਾਲੇ ਮੈਂ ਇਹਦਾ ਮਤਲਬ ਬਹੁਤ ਥੱਲੇ, ਹਾਲੇ ਮੈਂ ਕੁਛ ਨਹੀਂ ਹਾਂ, ਮਤਲਬ ਥੋੜ੍ਹਾ ਜਿਹਾ ਨਾਮ ਬਣਿਆ ਹਾਲੇ, ਹਾਲੇ ਤਾਂ ਬਹੁਤ ਅੱਗੇ ਜਾਣਾ ਹੈ, ਮਿਹਨਤ ਕਰਨੀ ਹੈ ਅਤੇ ਇਸੇ ਤਰ੍ਹਾਂ ਮਤਲਬ ਮੈਨੂੰ ਬਹੁਤ ਸਾਰੀ ਮਿਹਨਤ ਕਰਨੀ ਹੈ ਅਤੇ ਮਤਲਬ ਮਿਹਨਤ ਕਰਕੇ ਮੈਂ ਇੰਡੀਅਨ ਆਈਡਲ 'ਚ ਅੱਗੇ ਜਾਵਾਂਗਾ ਅਤੇ ਮੇਰੇ ਨਾਲ ਪੜ੍ਹਾਈ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਪੜ੍ਹਾਈ ਵੀ ਮੈਂ ਕਰਾਂਗਾ।
ਬਹੁਤ ਅੱਛੇ ਜੀ, ਆਰਿਅਨ ਨੇ ਦੱਸਿਆ ਕਿ ਹਜੇ ਮਿਹਨਤ ਕਰਨੀ ਹੈ, ਹਜੇ ਐਟੀਟਿਊਡ ਨਹੀਂ ਆਉਂਦਾ। ਆਰਿਅਨ ਦੇ ਫਾਦਰ ਵੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਕਿੱਦਾਂ ਦਾ ਫੀਲ ਹੋ ਰਿਹਾ ਹੈ?
ਫੀਲ ਜੀ ਬਹੁਤ ਵਧੀਆ ਹੋ ਰਿਹਾ, ਖੁਸ਼ੀ ਹੋ ਰਹੀ ਹੈ ਜੀ ਮਨ ਨੂੰ ਕਿ ਸਾਰਾ ਮੀਡੀਆ ਜਿੰਨਾ ਵੀ ਹੈ ਜੀ ਆਰਿਅਨ ਦੀ ਇੰਟਰਵਿਊ ਲੈ ਰਿਹਾ ਜੀ, ਇਹਨੂੰ ਪੁੱਛ ਰਿਹਾ, ਸਵਾਲ ਪੁੱਛ ਰਿਹਾ, ਵਧੀਆ ਲੱਗ ਰਿਹਾ ਜੀ, ਖੁਸ਼ੀ ਹੋ ਰਹੀ ਹੈ ਜੀ।
ਆਰਿਅਨ ਜਿੱਤ ਕੇ ਆਇਆ ਤੇ ਬਹੁਤ ਵਧੀਆ ਸਵਾਗਤ ਮਿਲਿਆ ਸ਼ਹਿਰ 'ਚ ਇਹਨੂੰ, ਕਿੱਦਾਂ ਦਾ ਲੱਗਿਆ ਉਦੋਂ?
ਹਾਂਜੀ, ਇਹ ਗੱਲ ਤੁਹਾਡੀ ਬਿਲਕੁਲ ਸਹੀ ਆ ਕਿ ਆਰਿਅਨ ਦਾ ਸਵਾਗਤ ਬਹੁਤ ਹੀ ਵਧੀਆ ਕੀਤਾ ਲੋਕਾਂ ਨੇ। ਲੋਕੀ ਬਹੁਤ ਖੁਸ਼ ਨੇ, ਖੁਸ਼ ਸੀ, ਆਰਿਅਨ ਨੂੰ ਬਹੁਤ ਪਿਆਰ ਦਿੱਤਾ ਲੋਕਾਂ ਨੇ। ਜਿਹੜਾ ਰੋਡ ਸ਼ੋਅ ਕੀਤਾ ਤੇ ਉਹ ਸਾਰੇ ਸ਼ਹਿਰ ਦੇ ਵਿੱਚ ਲੋਕਾਂ ਨੇ ਬਹੁਤ ਹੀ ਸਰਾਹਿਆ, ਬਹੁਤ ਹੀ ਇਹਨੂੰ ਪਿਆਰ ਕੀਤਾ ਜੀ।
ਫਾਦਰ ਵੀ ਹੋ ਔਰ ਗੁਰੂ ਵੀ ਉਹਦੇ, ਤੇ ਕਿੱਦਾਂ ਇਹਦੀ ਸ਼ੁਰੂਆਤ ਹੋਈ ਹੈ?
ਹਾਂਜੀ, ਦੇਖੋ ਜੀ, ਹਰ ਇੱਕ ਦਾ ਜਿਹੜਾ ਪਿਤਾ ਹੁੰਦਾ, ਹਰ ਇੱਕ ਉਹਨੂੰ ਇਹੀ ਹੁੰਦਾ ਵੀ ਉਸਦਾ ਬੱਚਾ ਉਸ ਤੋਂ ਅੱਗੇ ਜਾਵੇ। ਜੇ ਉਹ ਕੁਛ ਪਿਤਾ ਕੋਲ ਹੁੰਦਾ, ਉਹਦੇ ਗੁਣ ਜੋ ਵੀ ਆ, ਉਹਨੂੰ ਹੁੰਦਾ ਵੀ ਜੋ ਉਹ ਬੱਚਾ ਉਹ ਸਭ ਸਿੱਖੇ ਅਤੇ ਅੱਗੇ ਜਾਵੇ। ਬਾਕੀ ਮੈਂ ਇਹਨੂੰ ਬਚਪਨ ਤੋਂ ਹੀ ਦੇਖਦਾ ਰਿਹਾ, ਮੈਂ ਸੁਣਦਾ ਰਿਹਾ, ਕਿਉਂਕਿ ਮੈਨੂੰ 27-28 ਸਾਲ ਹੋ ਗਿਆ ਇਸੇ ਫੀਲਡ ਵਿੱਚ, ਤੋਂ ਪਤਾ ਲੱਗ ਜਾਂਦਾ ਵੀ ਕਿਹੜਾ ਬੱਚਾ ਅੱਗੇ ਜਾ ਸਕਦਾ ਅਤੇ ਕਿਹੜਾ ਨਹੀਂ।
ਹਾਂ, ਸੰਗੀਤ। ਇਹਦੇ ਅੰਦਰ ਦੇ ਹੁਨਰ ਦਾ ਕਦੋਂ ਪਤਾ ਲੱਗਿਆ ਤੁਹਾਨੂੰ, ਲੱਗਿਆ ਕਿ ਇਹ ਅੱਗੇ ਜਾ ਸਕਦਾ ਹੈ?
ਦੇਖੋ ਜੀ, ਇਹ ਬਚਪਨ ਵਿੱਚ ਮਤਲਬ ਟੀਵੀ ਦੇ ਨਾਲ ਗਾਣਿਆਂ ਗੁਣਿਆਂ ਨੂੰ ਨਾਲ ਮੂੰਹ 'ਚ ਗੁਣਗੁਣਾਉਂਦਾ ਸੀ ਅਤੇ ਪੂਰਾ ਸੁਰ 'ਚ ਗਾਉਂਦਾ ਰਿਹਾ ਗਾਣਿਆਂ ਦੇ ਨਾਲ, ਜੋ ਕਿ ਹਰ ਬੱਚਾ ਨਹੀਂ ਕਰ ਪਾਉਂਦਾ। ਅਤੇ ਮੈਂ ਦੇਖਿਆ ਵੀ ਇਹਦੇ ਵਿੱਚ ਗਾਇਕੀ ਦਾ ਹੈ ਕੁਛ, ਅਤੇ ਇਸ ਕਰਕੇ ਇਹਨੂੰ ਸਿੰਗਰ ਹੀ ਬਣਾਵਾਂਗੇ।
ਇਹਦੇ ਫਿਊਚਰ ਬਾਰੇ ਕੀ ਦੇਖਦੇ ਹੋ?
ਪੀਰਾਂ ਫਕੀਰਾਂ ਦੀਆਂ ਦੁਆਵਾਂ ਇਹਦੇ ਪਿੱਛੇ ਜੀ, ਜਿੱਥੇ ਵੀ ਜਾਂਦਾ ਮੇਲਿਆਂ 'ਚ ਗਾਉਂਦਾ ਅਤੇ ਬਹੁਤ ਪਿਆਰ ਆਸ਼ੀਰਵਾਦ ਮਿਲਦਾ ਇਹਨੂੰ। ਅਤੇ ਅੱਗੇ ਦੇਖੋ ਨਾਲ ਨਾਲ ਪੜ੍ਹੇਗਾ ਅਤੇ ਨਾਲ ਨਾਲ Singing ਵੀ ਕਰੇਗਾ ਅੱਛੀ, ਅਤੇ ਅੱਗੇ ਜੋ ਰੱਬ ਕਰੇਗਾ ਜੀ ਇਹਦੀ ਕਿਸਮਤ 'ਚ। ਅਤੇ
ਘਰ ਦੇ ਹਾਲਾਤ ਹੱਕ 'ਚ ਨਹੀਂ ਰਹੇ, ਸ਼ੁਰੂ ਤੋਂ ਕੋਈ ਮੁਸ਼ਕਲ ਆਈ?
ਹਾਂ, ਦੇਖੋ ਜੀ, ਮੈਂ ਇੱਕ ਮੈਜੀਸ਼ੀਅਨ ਹਾਂ, ਕੀਬੋਰਡ ਪਲੇਅਰ ਹਾਂ ਮੈਂ ਇੱਕ, ਅਤੇ ਤੁਹਾਨੂੰ ਪਤਾ ਵੀ ਕੀਬੋਰਡ ਪਲੇਅਰ ਇੱਕ ਮੈਜੀਸ਼ੀਅਨ ਜਿਹੜਾ ਉਹ ਕਿੰਨਾ ਕੁ ਹੁੰਦਾ। ਅਤੇ ਬਸ ਇੱਦਾਂ ਹੀ ਠੀਕ ਸੀਗਾ, ਰੱਬ ਰੋਟੀ ਚਲਾਈ ਜਾਂਦਾ ਜੀ।
ਪਹਿਲੇ ਕੰਪੀਟੀਸ਼ਨ 'ਚ ਇਹਦੀ ਕੋਈ ਪੋਜੀਸ਼ਨ ਨਹੀਂ ਆਈ ਵਾਇਸ ਆਫ ਪੰਜਾਬ 'ਚ, ਉਸ ਤੋਂ ਬਾਅਦ ਕਿੱਦਾਂ ਚੱਲਿਆ ਫਿਰ ਅੱਗੇ?
ਦੇਖੋ ਜੀ, ਇਹ ਜਦੋਂ ਵਾਇਸ ਆਫ ਪੰਜਾਬ ਗਿਆ, ਇਹਨੇ ਉੱਥੇ 4-5 ਐਪੀਸੋਡ ਕੀਤੇ ਸੀ, ਉਹਦੇ ਨਾਲ ਥੋੜ੍ਹਾ ਜਿਹਾ ਬੈਨੀਫਿਟ ਮਿਲਿਆ, ਪਰ ਬਟ ਇੰਨਾ ਨਹੀਂ ਮਿਲਿਆ। ਫਿਰ ZTV ਕੀਤਾ ਇਹਨੇ, ZTV 'ਚ ਸਾਰੇਗਾਮਾ ਪਾ, ਉਹਦੇ 'ਚ ਥੋੜ੍ਹਾ ਜਿਹਾ ਹੋਇਆ ਫੇਮ ਹੈ, ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਕਹਿ ਸਕਦੇ, ਪਰ ਥੋੜ੍ਹੀ ਪਛਾਣ ਜਿਹੀ ਬਣ ਗਈ। ਫਿਰ ਜਿਹੜਾ ਹੁਣ ਕੀਤਾ ਇਹਨੇ, ਉਹਦੇ ਵਿੱਚ ਤੇ ਬਹੁਤ ਹੀ ਕਿਰਪਾ ਹੋਈ ਹੈ।
ਘਰ ਬੈਠੇ ਦੇਖਿਆ ਹੋਏਗਾ, ਕੈਲਾਸ਼ ਖੇਰ ਵਰਗੇ ਸਿੰਗਰ ਨੇ ਇਹਨਾਂ ਦੀ ਤਾਰੀਫ ਕੀਤੀ ਹੈ, ਆਰਿਅਨ ਦੀ ਬਹੁਤ ਐਪਰੀਸ਼ੀਏਟ ਕੀਤਾ ਇਹਨੂੰ, ਕਿੱਦਾਂ ਦਾ ਫੀਲ ਹੋਇਆ?
ਦੇਖੋ ਜੀ, ਕੈਲਾਸ਼ ਖੇਰ ਜੀ ਨੇ ਆਰਿਅਨ ਵਾਸਤੇ ਬਹੁਤ ਹੀ ਵਧੀਆ ਸ਼ਬਦ ਕਹੇ ਸੀ ਵੀ ਇਸ ਤਰ੍ਹਾਂ ਦੀ ਗਾਇਕੀ ਬਹੁਤ ਘੱਟ ਮਿਲਦੀ ਹੈ ਗਾਉਣ ਵਾਸਤੇ। ਜੋ ਬੱਚਾ ਇਹ ਗਾ ਰਿਹਾ, ਬਹੁਤ ਹੀ ਅੱਛਾ ਗਾ ਰਿਹਾ, ਸੂਫੀ ਗਾ ਰਿਹਾ ਅਤੇ ਇਸਦਾ ਨਾਂ ਆਰਿਅਨ ਹੈ ਵੀ ਜੋ ਕਿ ਆ ਰਿਹਾ ਹੈ ਆਰਿਅਨ, ਇਹ ਦੁਨੀਆ ਵਾਲੋ ਆਰਿਅਨ ਆ ਰਿਹਾ ਹੈ। ਉਹਨਾਂ ਨੇ ਇਹ ਵਰਡਿੰਗ ਬੋਲੀ ਹੈ ਨਾ, ਵਧੀਆ ਬੋਲਿਆ ਇਹਨਾਂ ਵਾਸਤੇ, ਆਰਿਅਨ ਵਾਸਤੇ।
ਤੇ ਬਿਲਕੁਲ ਜੀ, ਦੱਸਿਆ ਹੈ ਕਿ ਇਹਦੇ ਭਵਿੱਖ ਬਾਰੇ, ਫਿਊਚਰ ਬਾਰੇ ਉਹ ਨਿਸ਼ਚਿੰਤ ਹੈ। ਵੱਡੇ ਵੱਡੇ ਸਿੰਗਰਾਂ ਨੇ ਇਹਦੀ ਤਾਰੀਫ ਕੀਤੀ ਹੈ। ਆਉਣ ਵਾਲੇ ਦਿਨਾਂ 'ਚ ਆਰਿਅਨ ਹਿੰਦੁਸਤਾਨ ਦਾ ਇੱਕ ਸਿਤਾਰਾ ਹੋਏਗਾ। ਗੁਰਦਾਸਪੁਰ ਤੋਂ ਰੋਹਿਤ।